ਲਓ ਜੀ ਦੋਸਤੋ, ਹੁਣ ਚੱਲੂਗਾ ਸਾਡੇ ਗੋਭੀ ਦੇ ਪਾਲਕ ਦੇ ਪਕੌੜੇ। ਦੇਖੋ ਜੀ, ਸੇਵਾਦਾਰ ਲੱਗੇ ਹੋਏ ਨੇ ਤੇ ਨਾਲ ਚੱਲੂਗੇ ਜਲੇਬੀਆਂ ਵੀ ਚੱਲਣਗੀਆਂ, ਜਲੇਬੀਆਂ। ਰਾਤ ਨੂੰ ਜਲੇਬੀ ਤੇ ਲੰਗਰ ਵੀ ਚੱਲੂਗਾ ਦੋਸਤੋ। ਪੂਰੀ ਜਗਮਗ ਜਗਮਗ ਹੋਈ ਹੋਈ। ਤੇ ਦੋਸਤੋ, ਲਓ ਜੀ, ਹੁਣ ਆਪਾਂ ਜਾ ਰਹੇ ਹਾਂ। ਦੇਖੋ ਜੀ, ਟਾਈਮ ਹੋ ਗਿਆ 8:30 ਤੇ ਹੁਣ ਜਾਵਾਂਗੇ ਪਿੰਡ ਦੋਸਤੋ। ਤੇ ਜੋ ਵਲੋਗ ਆ ਉਹ ਦੋ ਪਾਰਟ ਚ ਆ ਜਾਊਗਾ, ਠੀਕ ਆ ਦੋਸਤੋ। ਮੈਂ ਪਿੰਡ ਜਾ ਰਿਹਾ ਹਾਂ, ਉੱਥੇ ਨਗਰ ਖੇੜੇ ਦੀ, ਸਾਡੇ ਬਾਬੇ ਨਗਰ ਖੇੜੇ ਦੀ ਚੌਂਕੀ ਆ, ਠੀਕ ਆ ਦੋਸਤੋ। ਤੇ ਚਲੋ ਜੀ, ਚੱਲਦੇ ਆਂ। ਆਪਾਂ ਨੇ ਸਾਰਿਆਂ ਦੇ ਪੈਸਿਆਂ ਦੇ ਹੱਥ ਲਵਾ ਲਏ ਤੇ ਚੱਲਦੇ ਆਂ ਫਿਰ, ਠੀਕ ਆ ਦੋਸਤੋ। ਇੱਧਰ ਤਾਂ ਬਿਜੀ ਨੇ, ਚਲੋ ਜੀ ਕੋਈ ਗੱਲ ਨਹੀਂ, ਜੈ ਹੋ ਸਾਰਾ ਕੰਨੀਓ, ਮੈਂ ਮੱਥਾ ਟੇਕ ਕੇ ਆਉਂਗਾ, ਠੀਕ ਆ ਦੋਸਤੋ। ਚੱਲਦੇ ਆਂ ਫਿਰ ਆਪਾਂ, ਠੀਕ ਆ ਦੋਸਤੋ। ਮਿਲਦੇ ਆਂ ਫਿਰ ਪਿੰਡ ਜਾ ਕੇ ਤੁਹਾਨੂੰ, ਠੀਕ ਆ ਮਿੱਤਰੋ। ਪਿੰਡ ਚੱਲਦੇ ਆਂ, ਰਸਤੇ 'ਚ ਕੁਛ ਨਹੀਂ ਹੋਊਗਾ ਕਿਉਂਕਿ ਹਨੇਰਾ ਏ, ਤੇ ਆਪਾਂ ਤੁਹਾਨੂੰ ਪਿੰਡ ਮਿਲਾਂਗੇ ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਪਿੰਡ ਦਿਖਾਵਾਂਗੇ, ਠੀਕ ਆ ਦੋਸਤੋ। ਸਵੇਰੇ ਆਪਾਂ ਆ ਜਾਵਾਂਗੇ, ਠੀਕ ਆ ਮਿੱਤਰੋ। ਲਓ ਜੀ ਦੋਸਤੋ, ਆ ਗਿਆ ਮੈਂ ਪਿੰਡ, ਆ ਗਿਆ ਵਿਜੇ ਦੇ ਘਰੇ ਆ ਗਿਆ, ਵਿਕਰਮ ਸਿੰਘ ਵਿੱਕੀ। ਲਓ ਜੀ, ਦੇਖੋ ਜੀ, ਚਲੋ ਜੀ ਆਪਾਂ, ਨਮਸਤੇ ਚਾਚਾ ਜੀ, ਰਾਧੇ ਰਾਧੇ। ਲਓ ਜੀ, ਆ ਗਏ ਆਪਾਂ ਘਰੇ ਪਿੰਡ ਬਖਤੜੀ ਆਪਣੇ, ਤੇ ਮਿਲਦੇ ਆ ਚਲੋ ਥੋੜ੍ਹੀ ਦੇਰ ਚ ਮੱਥਾ ਟੇਕ ਕੇ ਨਗਰ ਖੇੜੇ, ਠੀਕ ਆ ਦੋਸਤੋ।
ਓਏ ਤੂੰ ਦਿਸਦਾ। ਜਿਸ ਟਾਈਮ ਘਰਾਂ ਪਹੁੰਚੀ ਆ, ਰਾਣੀ ਬਾਛਲ ਉਡੀਕ ਰਹੀ ਹੈ, ਪਰ ਮਾਈ ਬਾਛਲ ਨਹੀਂ ਆਈ। सुबह के 3 बज गए, माई आप गई, आप जाकर भगवे वस्त्र लेकर के माई बाछल महल में आई।
ਲਓ ਜੀ ਮਿੱਤਰੋ, ਪਿੰਡ ਆਏ ਤੇ ਲੰਗਰ ਲੰਗਰ ਛਕ ਲਿਆ ਏ ਤੇ ਚੌਂਕੀ ਲੱਗ ਰਹੀ ਹੈ। ਦੇਖੋ ਜੀ, ਮਾੜੀ ਦਰਬਾਰ ਸਾਡਾ ਫੁੱਲ ਓਕੇ ਦੀ ਰਿਪੋਰਟ ਆ ਤੇ ਨਾਲ ਮੇਰੇ ਵਿਜੇ ਰਾਣਾ। ਤੇ ਆਹ ਦੇਖੋ ਜੀ, ਦਰਬਾਰ ਦੇਖੋ, ਸਾਡਾ ਮਾੜੀ ਦਾ ਦਰਬਾਰ ਪੂਰਾ ਸਜ ਰਿਹਾ ਏ, ਕਿਉਂਕਿ ਕੱਲ੍ਹ ਨੂੰ ਮਾੜੀ ਦੇ ਚੌਂਕੀ ਆ। ਤੇ ਅੱਜ ਸਾਡੇ ਨਗਰ ਖੇੜੇ ਦੇ ਤੁਹਾਨੂੰ ਮੈਂ ਦਿਖਾਇਆ ਤੇ ਉੱਥੇ ਆਵਾਜ਼ ਨਹੀਂ ਆ ਸਕਦੀ ਕਿਉਂਕਿ ਸਵਈਏ ਲੱਗ ਰਹੇ ਨੇ ਨਾ, ਤਾਂ ਕਰਕੇ। ਤੇ ਉੱਥੇ ਸਵਈਏ ਲੱਗ ਰਹੇ ਨੇ, ਤਾਂ ਪਿੰਡ 'ਚ ਮੈਂ ਤੁਹਾਨੂੰ ਥੋੜ੍ਹਾ ਮੋਟਾ ਰਿਹਾ ਸਵੇਰੇ ਤੱਕ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ, ਨਹੀਂ ਸ਼ਾਮ ਨੂੰ ਕੱਲ੍ਹ ਨੂੰ ਮੈਂ ਮਾੜੀ ਤੇ ਆ ਸਕਦਾ ਹਾਂ, ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ ਮਾੜੀ ਤੇ। ਠੀਕ ਆ ਦੋਸਤੋ, ਚੌਂਕੀ ਲੱਗ ਰਹੀ ਹੈ ਸਾਡੇ ਉੱਥੇ ਨਗਰ ਖੇੜੇ ਦੀ, ਤੇ ਆਪਣਾ ਘਰ ਉਹਨਾਂ ਦੇ ਸਾਹਮਣੇ ਆ ਖੇੜੇ ਪਾਤਸ਼ਾਹ ਜੀ ਦੇ ਤੇ ਚਰਨਾਂ 'ਚ ਆ। ਤੇ ਲਓ ਜੀ ਦੋਸਤੋ, ਚਲੋ ਜੀ, ਤੇ ਜੋ ਵੀ ਆ ਥੋੜ੍ਹਾ ਮੋਟਾ ਮੈਂ ਰਾਤ ਨੂੰ ਤੁਹਾਨੂੰ ਦਿਖਾ ਦੂੰਗਾ, ਠੀਕ ਆ ਦੋਸਤੋ। ਦੇਖੋ ਭਾਂਡੇ ਹੀ ਮਾਂਜ ਰਹੇ ਤੇ ਸਾਡੇ ਸੇਵਾਦਾਰ ਤੇ ਲੰਗਰ ਵੀ ਚੱਲਿਆ ਸੀ ਤੇ ਚੌਂਕੀ ਭਰ ਰਹੇ ਨੇ, ਸਾਰਾ ਪਿੰਡ ਆ ਕੇ ਚੌਂਕੀ ਭਰ ਰਿਹਾ, ਠੀਕ ਆ ਦੋਸਤੋ। ਚਲੋ ਜੀ, ਮਿਲਦੇ ਆ ਥੋੜ੍ਹੀ ਦੇਰ 'ਚ ਤੁਹਾਨੂੰ। ਲਓ ਜੀ ਦੋਸਤੋ, ਇਹ ਜੋ ਸਜਾਵਟ ਹੋ ਰਹੀ ਹੈ, ਜੋ ਆਪਾਂ ਨੂੰ ਲੱਗਦਾ ਜਿਵੇਂ ਪੂਰੇ ਰੋਜ਼, ਇਹ ਹਰ ਰੋਜ਼ ਦੀ ਤਰ੍ਹਾਂ ਹੀ ਰਹਿੰਦੀ ਹੈ ਇਹ। ਇਹ ਵਿਜੇ ਰਾਣਾ ਤਾਂ ਚਲੋ ਰੋਜ਼ ਉਰੇ ਰਹਿੰਦਾ ਇਹ ਪਿੰਡ 'ਚ। ਮੈਂ ਆਪਣਾ ਤੁਹਾਨੂੰ ਪਤਾ ਮੈਂ ਨਾਭੇ ਰਹਿੰਦਾ ਏ, ਤਾਂ ਕਰਕੇ ਮੈਨੂੰ ਇੰਨਾ ਪਤਾ ਨਹੀਂ ਕਿ ਹਾਏ ਵਿਜੇ ਰਾਣਾ ਬੋਲਦਾ ਹੈ ਕਿ ਇਹ ਹਰ ਰੋਜ਼ ਇਸ ਤਰ੍ਹਾਂ ਹੀ ਜਗਮਗ ਜਗਮਗ ਰਹਿੰਦੇ ਨੇ ਦਰਬਾਰ ਮਾੜੀ ਸਾਡਾ ਤੇ ਗੁੱਗਾ ਮਾੜੀ ਦਰਬਾਰ ਐਂ ਸਜਿਆ ਧਜਿਆ ਰਹਿੰਦਾ ਏ। ਤੇ ਦੋਸਤੋ ਚਲੋ ਜੀ, ਆਪਾਂ ਨੂੰ ਪਤਾ ਲੱਗ ਗਿਆ, ਮੈਨੂੰ ਨਹੀਂ ਪਤਾ ਸੀ, ਮੈਂ ਤਾਂ ਦੱਸਤਾ ਤੁਹਾਨੂੰ ਕਿ ਰੋਜ਼ ਇਹ ਸਜਿਆ ਹੋਇਆ ਰਹਿੰਦਾ ਏ। ਠੀਕ ਹੈ ਦੋਸਤੋ, ਚਲੋ ਜੀ ਮਿਲਦੇ ਹਾਂ ਥੋੜ੍ਹੀ ਦੇਰ ਤੁਹਾਨੂੰ, ਆਇਆ ਚੱਲੀਏ। ਦੇਖੋ ਜੀ, ਸਾਡੇ ਫੁੱਲ ਸੇਵਾਦਾਰ ਸੇਵਾ ਕਰ ਰਹੇ ਨੇ। ਤੇ ਲੋ ਚੇਤਨ ਰਾਣਾ ਪੂਰੀ ਸੇਵਾ ਕਰ ਰਿਹਾ। ਦੇਖੋ ਜੀ, ਕੁਲਦੀਪ ਰਾਣਾ ਵੀ ਸੇਵਾ ਕਰ ਰਿਹਾ ਤੇ ਸਾਰੇ ਸੇਵਾ ਕਰ ਰਹੇ ਨੇ। ਤੇ ਉਧਰ ਚੌਂਕੀ ਲੱਗ ਰਹੀ ਆ ਦੋਸਤੋ, ਤੇ ਤਾਂ ਹੀ ਆਪਣੀ ਆਵਾਜ਼ ਨਹੀਂ ਆਉਂਦੀ। ਆਹ ਦੇਖੋ ਚੇਤਨ ਰਾਣਾ ਸੇਵਾ ਲੱਗਿਆ ਹੋਇਆ ਕਰਨ।
ਪੱਲੇ ਮਾ ਪਾਇਆ ਗੋਰਖ ਦਾਣਾ। ਲਹਿਰ ਗਹਿਰ ਦਾ ਪੀਰ ਕੀ ਜੋਤ ਚਲਾ ਦੀ। ਰਾਣੇ ਕੀ, ਰਾਣਾ ਜੀ। ਉਹ ਗਲੀ ਦਰਗਾਹ ਤੇ ਪੀਰ ਝਲਕਾਇਆ।
ਲਓ ਜੀ ਦੋਸਤੋ, ਚੌਂਕੀ ਅਸੀਂ ਨੇ ਭਰ ਲਈ ਹੈ, ਆ ਗਏ ਘਰ ਨੂੰ ਸਾਰੇ। ਠੀਕ ਹੈ ਦੋਸਤੋ, ਚਲੋ ਜੀ, ਹੋ ਗਈ ਜੈ ਜੈਕਾਰ, ਨਗਰ ਖੇੜੇ ਨੇ ਕਰਤੀ। ਚਲੋ ਜੀ, ਮਿਲਾਂਗੇ ਹੁਣ ਸਵੇਰੇ ਤੁਹਾਨੂੰ। ਠੀਕ ਹੈ ਦੋਸਤੋ। ਲਓ ਜੀ ਦੋਸਤੋ, ਗੁੱਡ ਮਾਰਨਿੰਗ ਹੋ ਗਈ, ਸਵੇਰ ਦਾ ਹੋ ਗਿਆ ਟਾਈਮ ਮਿੱਤਰੋ, ਸਾਰਿਆਂ ਨੂੰ ਰਾਧੇ ਰਾਧੇ। ਲਓ ਜੀ, ਆਏ ਆ ਆਪਾਂ ਆਪਣੇ ਪਿੰਡ। ਹੋ ਰਹੀ ਆ ਸਾਡੇ ਦੇਖੋ ਜੀ ਕਲੀ ਵਗੈਰਾ ਹੋ, ਪੇਂਟ ਵਗੈਰਾ ਹੋ ਰਿਹਾ ਏ। ਪਿੰਡ 'ਚ ਤਾਂ ਅਸੀਂ ਕਲੀ ਹੋਈ ਕਹਿੰਦੇ ਆ ਦੋਸਤੋ। ਤੇ ਪੇਂਟ ਹੋ ਰਿਹਾ, ਦੇਖੋ ਜੀ, ਬਹੁਤ ਸੋਹਣਾ ਹੋ ਗਿਆ ਪੇਂਟ ਕਰਕੇ। ਤੇ ਹੁਣੇ ਬਣਾਇਆ ਜੀ ਨਵਾਂ। ਤੇ ਲਓ ਜੀ, ਤਿਆਰੀਆਂ ਹੋ ਰਹੀਆਂ ਨੇ, ਮੇਰੀ ਭਤੀਜੀ ਦੀ ਮੈਰਿਜ ਆ, ਤੁਹਾਨੂੰ ਵੀ ਦਿਖਾਵਾਂਗੇ ਜਦ ਹੋਊਗੀ ਅਗਲੇ ਮਹੀਨੇ। ਠੀਕ ਆ ਦੋਸਤੋ, ਤੇ ਸਾਡੇ ਨਾਲ ਬਣੇ ਰਹੋ ਤੁਸੀਂ। ਤੇ ਰਾਤ ਚੌਂਕੀ ਦੀ, ਤੇ ਚੌਂਕੀ ਦੀਆਂ ਕੁਛ ਝਲਕੀਆਂ ਦਿਖਾਈਆਂ ਕਿਉਂਕਿ ਰਾਤ ਨੂੰ ਸੀ। ਤੇ ਸਾਡੇ ਦੇਖੋ ਜੀ, ਤੋਰੀਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ ਤੇ ਤੁਲਸੀ ਮਾਤਾ ਦੇ ਵੀ ਦਰਸ਼ਨ ਕਰੋ। ਠੀਕ ਹੈ ਦੋਸਤੋ, ਚਲੋ ਜੀ, ਰੋਟੀ ਪਾਣੀ ਬਣ ਰਿਹਾ ਉੱਧਰ ਤੇ ਦਿਖਾ ਦਿੰਦੇ ਆ ਤੁਹਾਨੂੰ ਮੈਂ। ਰੋਟੀ ਪਾਣੀ ਬਣ ਰਿਹਾ, ਰੋਟੀ ਖਾ ਖੂ ਕੇ ਫਿਰ ਚੱਲਾਂਗੇ ਆਪਾਂ ਥੋੜ੍ਹਾ ਜਿਹਾ, ਫਿਰ ਆਪਣੇ ਸ਼ਹਿਰ ਜਾਵਾਂਗੇ ਆਪਣੇ ਘਰੇ। ਤੇ ਲਓ ਜੀ ਮਿੱਤਰੋ, ਫਿਰ ਮਿਲਦੇ ਆ ਤੁਹਾਨੂੰ। ਠੀਕ ਹੈ ਦੋਸਤੋ। ਲਓ ਜੀ ਦੋਸਤੋ, ਹੋ ਰਿਹਾ ਹੈ ਸਵੇਰ ਦਾ ਨਾਸ਼ਤਾ ਤੇ ਨਹਾਏ ਧੋਇਆ ਵੀ ਨਹੀਂ ਹੈਗਾ ਮੈਂ। ਚਲੋ ਜੀ, ਉਹ ਨਹਾ ਧੋ ਲਾਂਗੇ, ਉੱਥੇ ਜਾ ਕੇ ਕੱਪੜੇ ਬਦਲ ਲਾਂਗੇ। ਤੇ ਅਸੀਂ ਖਾ ਰਹੇ ਹਾਂ ਹੁਣ ਆਪਣੇ ਪਿੰਡ ਆਲੂ ਵਾਲੇ ਪਰੌਂਠੇ ਦੋਸਤੋ, ਆਲੂ ਵਾਲੇ ਪਰੌਂਠੇ। ਇਹ ਦੇਖੋ ਦੋਸਤੋ, ਆਲੂ ਵਾਲੇ ਪਰੌਂਠੇ। ਤੇ ਦੇਖੋ ਜੀ, ਵਿਜੇ ਰਾਣਾ, ਉਹ ਵਿਕਰਮ ਰਾਣਾ, ਉਹ ਚਿਮਾਨੀ ਵੀ ਖਾ ਰਿਹਾ ਓਏ। ਲਓ ਜੀ ਦੋਸਤੋ, ਚਿਮਾਨੀ ਵੀ ਖਾਂਦਾ ਇਹ ਸਾਡੇ ਆਲੂ ਵਾਲੇ ਪਰੌਂਠੇ। ਠੀਕ ਹੈ ਦੋਸਤੋ, ਚਲੋ ਜੀ, ਰੋਟੀ ਖਾ ਕੇ ਆਪਾਂ ਤੁਹਾਨੂੰ ਮਿਲਦੇ ਹਾਂ ਆਪਾਂ ਘਰੇ। ਠੀਕ ਆ ਦੋਸਤੋ।
ਲਓ ਜੀ ਦੋਸਤੋ, ਪਰੌਂਠੇ ਖਾ ਲਏ ਨੇ, ਹੁਣ ਸਾਰੇ ਚੱਲਦੇ ਹਾਂ ਹੁਣ ਦੋਸਤੋ। ਚਲੋ ਜੀ, ਤੇ ਮਿਲਾਂਗੇ ਤੁਹਾਨੂੰ ਹੁਣ, ਤੇ ਥੋੜ੍ਹਾ ਜਿਹਾ ਮਾੜੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਮਾੜੀ ਦੇ ਚੱਲ ਰਹੀ ਆ ਸੇਵਾ। ਦੁਪਹਿਰ ਨੂੰ ਕਹਿੰਦੇ ਚੱਲਣਗੇ ਆਲੂ ਵਾਲੇ ਤੇ ਮਿਕਸ ਪਕੌੜੇ, ਤੇ ਰਾਤ ਨੂੰ ਚੱਲੂ ਲੰਗਰ ਦੇ ਨਾਲ ਚੱਲਣਗੀਆਂ ਮਿੱਠੀਆਂ ਜਲੇਬੀਆਂ। ਠੀਕ ਆ ਦੋਸਤੋ, ਚਲੋ ਜੀ ਦੇਖਦੇ ਹਾਂ ਫਿਰ ਸ਼ਾਮ ਨੂੰ ਮਾਰਦੇ ਹਾਂ ਗੇੜਾ, ਹੋ ਸਕਿਆ ਤਾਂ। ਠੀਕ ਆ ਮਿੱਤਰੋ। ਲਓ ਜੀ ਦੋਸਤੋ, ਹੁਣ ਚੱਲੂਗਾ ਸਾਡੇ ਗੋਭੀ ਦੇ ਪਾਲਕ ਦੇ ਪਕੌੜੇ। ਦੇਖੋ ਜੀ, ਸੇਵਾਦਾਰ ਲੱਗੇ ਹੋਏ ਨੇ ਤੇ ਨਾਲ ਚੱਲੂਗੇ ਜਲੇਬੀਆਂ ਵੀ ਚੱਲਣਗੀਆਂ, ਜਲੇਬੀਆਂ। ਰਾਤ ਨੂੰ ਜਲੇਬੀ ਤੇ ਲੰਗਰ ਵੀ ਚੱਲੂਗਾ ਦੋਸਤੋ। ਪੂਰੀ ਜਗਮਗ ਜਗਮਗ ਹੋਈ ਹੋਈ ਤੇ ਰਾਤ ਤੁਹਾਨੂੰ ਮੈਂ ਦਿਖਾਇਆ ਸੀ ਸਾਰਾ। ਦੇਖੋ ਜੀ, ਕਿੱਡੇ ਕਿੱਡੇ ਸਾਡੇ ਦਰਖਤ ਲੱਗੇ ਹੋਏ ਨੇ, ਪੂਰੀ ਛਾਂ ਹਰਿਆਲੀ। ਲਓ ਜੀ, ਮਨੂ ਰਾਣਾ ਵੀ ਆਇਆ ਹੋਇਆ ਏ। ਦੇਖੋ ਜੀ, ਇਹ ਭਗਤ ਨੇ ਸਾਰੇ ਇਹ ਮਾੜੀ ਦੇ, ਸਾਡੇ ਦਰਬਾਰ ਦੇ। ਤੇ ਆਪਾਂ ਨੂੰ ਸੇਵਾ ਘੱਟ ਮਿਲਦੀ ਹੈ ਕਿਉਂਕਿ ਆਪਾਂ ਬਾਜ਼ਾਰ 'ਚ ਰਹਿੰਦੇ ਆ ਨਾ, ਤੇ ਸ਼ਹਿਰ 'ਚ ਰਹਿਣ ਨਾਲ ਨਾ ਥੋੜ੍ਹਾ ਜਿਹਾ ਉੱਥੇ ਮਨ ਲੱਗਦਾ ਲੁਗਦਾ ਨਹੀਂ ਹੈਗਾ ਸਾਡਾ ਵੈਸੇ, ਬਸ ਧੱਕੇ ਨਾਲ ਰਹਿਣਾ ਪੈਂਦਾ। ਨਹੀਂ ਤਾਂ ਨਜ਼ਾਰਾ ਤਾਂ ਪਿੰਡ ਆ ਕੇ ਹੀ ਆ, ਜਾਣ ਨੂੰ ਮਨ ਨਹੀਂ ਕਰਦਾ, ਫੋਨ ਆ ਕੇ ਦੱਸ। ਤੇ ਚਲੋ ਜੀ, ਕੋਈ ਗੱਲ ਨਹੀਂ, ਫਿਰ ਵੀ ਕੋਸ਼ਿਸ਼ ਕਰਾਂਗੇ ਸ਼ਾਮ ਨੂੰ ਆਉਣ ਦੀ। ਠੀਕ ਆ ਦੋਸਤੋ, ਮਿਲਦੇ ਆ ਥੋੜ੍ਹੀ ਦੇਰ 'ਚ ਤੁਹਾਨੂੰ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਆਪਣੇ ਘਰੇ। ਹਜੇ ਤਾਂ ਪਹੁੰਚੇ ਨਹੀਂ ਹੈਗੇ, ਪਰ ਅੱਜ ਆਪਾਂ ਕਿਲੇ ਤੇ ਆਂ ਹਜੇ। ਦੇਖੋ ਦੋਸਤੋ, ਕਿਲੇ ਤੇ ਸਾਡੇ ਪਾਰਕ ਬਣਿਆ ਹੋਇਆ ਏ, ਨਾਭਾ ਕਿਲਾ ਹੈ ਸਾਡਾ, ਨਾਭਾ ਕਿਲਾ ਪਾਰਕ ਬਣਿਆ ਹੋਇਆ ਏ। ਤੇ ਲਓ ਜੀ, ਮਿਲਦੇ ਆਂ ਫਿਰ ਘਰੇ ਜਾ ਕੇ। ਠੀਕ ਆ ਦੋਸਤੋ, ਬਸ ਪਹੁੰਚਣੇ ਵਾਲੇ ਆਂ ਥੋੜ੍ਹੀ ਦੇਰ 'ਚ, ਮਿਲਦੇ ਆਂ ਫਿਰ। ਠੀਕ ਆ ਮਿੱਤਰੋ। ਲਓ ਜੀ ਮਿੱਤਰੋ, ਆ ਗਏ ਆਪਾਂ ਘਰੇ। ਲਓ ਜੀ, ਘਰੇ ਆਪਾਂ ਨੇ ਐਂਟਰੀ ਕਰਤੀ ਹੈ ਦੋਸਤੋ। ਤੇ ਹੁਣ ਆਪਾਂ ਨਹਾਵਾਂ ਧੋਵਾਂਗੇ, ਠੀਕ ਆ ਦੋਸਤੋ। ਨਹਾ ਧੋ ਕੇ ਫੇਰ ਆਪਾਂ ਰੈਡੀ ਸ਼ੈਡੀ ਹੋ ਜਾਵਾਂਗੇ। ਤੇ ਇੱਧਰ ਦੇਖੋ ਜੀ, ਬੱਚੇ ਲੱਗਦਾ ਹਨੇਰੇ 'ਚ ਪਏ ਨੇ ਅਜੇ, ਲੱਗਦਾ ਉੱਠੇ ਨਹੀਂ ਹੈਗੇ। ਉੱਠ ਗਏ ਬਾਈ ਨੈਂਸੀ। ਲਓ ਜੀ ਦੋਸਤੋ, ਉੱਠ ਗਏ, ਉੱਠ ਗਏ ਬਾਈ, ਸੋਨੀ ਵੀ ਉੱਠ ਗਈ। ਦੇਖੋ ਜੀ, 9:15 ਹੋ ਗਏ हैं दोस्तों। चलो जी, आ गए हैं, पहुंच गए हैं हम। और सुनील राणा चला गया है शॉप पे और सारे कपड़े वगैरह वगैरह सारा कुछ धो रहे हैं। और चलो जी, मिलते हैं फिर नहा धो के, ठीक है दोस्तों, ओके जी। ਹੈਲੋ ਦੋਸਤੋ, ਲੋ ਜੀ, ਆਪਾਂ ਰੈਡੀ ਸ਼ੈਡੀ ਹੋ ਗਏ ਹਾਂ ਨਹਾ ਧੋ ਕੇ। ਤੇ ਹੁਣ ਦੇਖ ਲਓ ਜੀ, 11 ਵੱਜ ਗਏ ਹੋਏ ਨੇ ਪੌਣੇ, ਤੇ 9:15 ਦੇ ਆਏ ਹੋਏ ਆ। ਹੁਣ ਨਹਾ ਧੋ ਕੇ ਪੂਰਾ, ਦੇਖੋ ਜਵਾਕੋ ਥੱਲੇ ਆ ਗਈ ਜੀ ਕਾਰ, ਦੇਖ ਲਓ, ਆਹ ਦੇਖ ਲਓ, ਕੋਈ ਕਾਰ ਦੇ ਥੱਲੇ ਆਂਦਾ, ਮੇਰੇ ਥੱਲੇ ਕਾਰ ਆ ਗਈ ਜੀ ਦੋਸਤੋ। ਦੇਖ ਲਓ, ਟਾਈਮ ਉਲਟ ਚੱਲ ਰਿਹਾ ਏ। ਤੇ ਲਓ ਜੀ, ਸੈਨੀਟਾਈਜ਼ਰ ਆਪਾਂ ਨੇ ਲਮਕਾਇਆ ਹੋਇਆ, ਦੇਖੋ ਜੀ। ਤੇ ਰਵੀਤਾ ਰਾਣੀ ਦੇ ਵਾਲ ਵਾਹੇ ਜਾ ਰਹੇ ਨੇ, ਦੇਖੋ ਜੀ, ਦੇਖੋ ਜੀ, ਐਂ ਵਾਹੇ ਜਾਂਦੇ ਨੇ ਰਵੀਤਾ ਰਾਣੀ ਦੇ ਵਾਲ। ਤੇ ਦੇਖੋ ਜੀ, ਮਾਈਕ ਆਪਣਾ ਸੋ ਰਿਹਾ ਏ, ਉਹਦੇ 'ਚ ਕੀ ਨਾਮ ਆ, ਆਪਣੀ ਜਿਹੜੀ ਰਿੰਗ ਲਾਈਟ ਆ, ਜਿਹਦੇ 'ਚ ਆਪਾਂ YouTube video ਬਣਾਉਂਦੇ ਆ ਤੇ ਅਪਲੋਡ ਕਰਦੇ ਆ, ਉਹਦੇ ਵਿੱਚ ਸੁੱਤਾ ਪਿਆ ਏ ਕਾਕੂ। ਠੀਕ ਆ ਦੋਸਤੋ, ਤੇ ਲਓ ਜੀ, ਦੇਖੋ ਜੀ, ਥਾਲ ਭਰ ਕੇ ਖਾ ਰਹੀ ਆ ਪਾਰੋ ਰਾਣੀ ਰੋਟੀ। ਦੇਖੋ ਜੀ, ਫੁੱਲ ਥਾਲ ਭਰ ਕੇ ਐਨ ਬੈਠ ਕੇ ਤਸੱਲੀ ਨਾਲ। ਤੇ ਲਓ ਜੀ, ਸੋਨੀ ਦਾ ਪੇਪਰ ਆ ਕੱਲ੍ਹ ਨੂੰ ਤੇ ਉਹ ਤਿਆਰੀ ਕਰ ਰਹੀ ਆ ਆਪਣੀ। ਨੈਂਸੀ ਆਪਣਾ ਇਹ ਖੇਲ ਰਹੀ ਆ ਤੇ ਇਹਦਾ ਵੀ ਪੇਪਰ ਆ, ਪਰ ਇਹ ਡਾਂਟ ਜ਼ਰੂਰ ਖਾਂਦੀ ਆ, ਇਹ ਉੱਥੇ ਜਾ ਕੇ ਭੁੱਲ ਜਾਂਦੀ ਆ ਕਿ ਮੇਰਾ ਤਾਂ ਪੇਪਰ ਰਹਿ ਗਿਆ ਜੀ। ਤੇ ਮਾਧਵ ਵੀ ਦੇਖੋ ਖੇਲ ਰਿਹਾ ਇਹ, ਤੇ ਸਾਰੇ ਇਹ ਖੇਡਦੇ ਰਹਿੰਦੇ ਨੇ। ਚਲੋ ਜੀ, ਆਪਣੀ ਡਿਊਟੀ ਲੱਗ ਗਈ ਆ, ਆਪਾਂ ਲੈ ਕੇ ਆਉਂਦੇ ਹਾਂ ਇਹਨਾਂ ਵਾਸਤੇ ਸਬਜ਼ੀ, ਜਾਂ ਗੋਭੀ, ਜਾਂ ਲੈ ਕੇ ਆਵਾਂਗੇ ਬੈਂਗਣ, ਜਾਂ ਲੈ ਕੇ ਆਵਾਂਗੇ, ਕੀ ਕਹਿੰਦੇ ਹੁੰਦੇ ਨੇ, ਕੇਲਿਆਂ ਦੀ ਸਬਜ਼ੀ ਬਣੂਗੀ, ਜਾਂ ਲੈ ਕੇ ਆਵਾਂਗੇ ਆਪਾਂ ਗੋਭੀ ਜਾਂ ਭਿੰਡੀ। ਦੇਖਦੇ ਹਾਂ ਕੀ ਮਿਲਦਾ ਇਹਨਾਂ ਚੀਜ਼ਾਂ ਚੋਂ, ਸਾਰਿਆਂ ਚੋਂ ਇੱਕ ਚੀਜ਼ ਲਿਆ ਕੇ ਇਹਨਾਂ ਨੂੰ ਦੇਵਾਂਗੇ। ਠੀਕ ਹੈ ਦੋਸਤੋ, ਚਲੋ ਜੀ, ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ। ਠੀਕ ਹੈ ਮਿੱਤਰੋ, ਓਕੇ ਜੀ। लो जी दोस्तों, लेके आया हूँ सामान जो कि घर वालों ने मंगाया था। एक तो लेके आया हूँ आटे की दो थैली, जो कि परसों अपना प्रोग्राम भी है, और अरबी लेके आया हूँ, जो कि आज राधा अष्टमी है, अरबी मिल नहीं रही थी, कम से कम भीड़ बहुत लगी हुई थी, पर हम जहाँ से अपनी दुकान है उसके पास है अपना सब्जी वाला, तो 1 मिनट में दे देता है हमें, पहले हमें ही दे देता है। और लेके आए हैं बनाना, जो कि बच्चे बोल रहे थे केले खाने हैं, और इसकी भी सब्जी बनाएंगे हम। और लेके आए हैं टमाटर। दोस्तों देखो, ये अपनी ड्यूटी यही है। और कुछ ਆਪਾਂ ले आए। और देखिए हमारे हरियाली कितनी बढ़िया हुई हुई है। और दोस्तों चलो जी, अभी अंदर जाना नहीं है, हाथ धो के जाना है। और अभी बच्चे पढ़ रहे हैं देखिए, और सोनी पढ़ रही है, नैन्सी नहा रही है। और चलो जी दोस्तों, सामान वगैरह तो आ गया है, अभी बीबी और ये बनाएंगे सब्जी वगैरह। और आटे की थैलियाँ आ गई हैं, 20 केजी आटा आया है, क्योंकि चाहिए ही चाहिए। ठीक है दोस्तों मित्रों, चलो जी मिलेंगे फिर। आज फिर जाएंगे गांव में, आपको पता ही है वो वहाँ गुग्गा माड़ी की अभी चौकी है। और चलो जी मिलते हैं फिर थोड़ी देर में। हाँ देखो जी, माधव देख रहा है, ब्लॉग देख रहा है माधव, ब्लॉग देख रहा है मालक माधव अपना। ठीक है दोस्तों, चलो मिलते हैं थोड़ी देर में फिर आपको। और जी दोस्तों, अरबियाँ छिल रहे हैं, देखो जी माँ बेटी लगे हुए हैं, देखो जी अरबियाँ छील रहे हैं। और आज राधा अष्टमी है। और चलो जी काकू के पास चलते हैं। काकू और रविता रानी तो पढ़े हैं अभी, इनकी अभी पढ़ने की ड्यूटी है, 1.5 महीना अभी पढ़ेंगे, सोएंगे। ठीक है दोस्तों, और ब्लॉग देख रहा है माधव, आपको पता ही है। चलो जी दोस्तों, कोई नहीं, मिलते हैं फिर थोड़ी देर में, चलते हैं शॉप पे। ठीक है दोस्तों।
लो जी दोस्तों, आ गए हैं, रोटी पानी बन गई है, शॉप से आए हैं, रोटी पैक हो रही है। देखो जी, रोटी पैक हो रही है, लस्सी भी। और उधर टीवी चल रहा है, देख लो, पढ़ने की बजाय टीवी देख रहे हैं। और ये देखिए, ये भी कपड़े लेके आया हूँ अभी, माइक कपड़े लेके आए हैं और उधर देख रहे हैं मोबाइल। और दोस्तों, ओए मयंक, ਲਓ ਜੀ ਦੋਸਤੋ, ਸੋ ਰਿਹਾ ਹੈ ਸੇਠ। ਤੇ ਲਓ ਜੀ ਦੋਸਤੋ, ਮਾਧਵ ਪਸੰਦ ਦੇ ਲੈ ਕੇ ਆਇਆ ਕੱਪੜੇ। ਮਾਧਵ ਕਹਿੰਦਾ ਇਹ ਠੀਕ ਨੇ, ਸੋਹਣੇ ਨੇ ਇਹ। ਤੇ ਨੈਂਸੀ, ਠੀਕ ਨੇ? ਬਹੁਤ ਸੁੰਦਰ ਨੇ। ਚਲੋ ਜੀ ਦੋਸਤੋ, ਆਪਾਂ ਹੁਣ ਰੋਟੀ ਪਾਣੀ ਦੇ ਕੇ ਇਹਨਾਂ ਦੇ ਸ਼ੋਪ ਤੇ ਸਾਰਿਆਂ ਦੀ, ਤੇ ਆਪਾਂ ਫਿਰ ਜਾਵਾਂਗੇ ਪਿੰਡ ਦੀ ਔਰ। ਠੀਕ ਆ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਥੋੜ੍ਹੀ ਦੇਰ 'ਚ।